ਹਾਂਜੀ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ।
ਜੈ ਭਾਰਤ।
ਐ ਭੈਣ ਜੀ, ਜੈ ਭੀਮ ਦੇ ਨਾਮ ਤੇ ਆਵਾਜ਼ ਬੜੀ ਘੱਟ ਆਈ ਹੈ ਤੇ ਪਤਾ ਨਹੀਂ ਹੈਗਾ। ਮੈਂ ਦੱਸਾਂ ਜੈ ਭੀਮ ਕਿਉਂ ਕਹਿੰਦੀ ਹੈ? ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਨਾਰਾ ਹੈ। ਉਹਨਾਂ ਨੇ ਬੜੇ ਔਖੇ ਹੋ ਕੇ ਪੱਚੀ ਸਾਲ ਸੰਘਰਸ਼ ਕੀਤਾ, ਤਾਂ ਸੰਘਰਸ਼ ਚੋਂ ਨਿਕਲ ਕੇ ਉਹ ਕਾਨੂੰਨ ਮੰਤਰੀ ਬਣੇ ਸੀਗੇ। ਤਾਂ ਉਹਨਾਂ ਨੇ ਸੰਵਿਧਾਨ ਬਣਾਇਆ ਆਪਣੇ ਲਈ, ਜਿਹਦੇ 'ਚ ਲਿਖਿਆ ਸਭ ਤੋਂ ਪਹਿਲਾਂ ਸਾਨੂੰ ਪਾਣੀ ਪੀਣ ਦਾ ਅਧਿਕਾਰ ਲੈ ਕੇ ਦਿੱਤਾ, ਵੋਟ ਪਾਉਣ ਦਾ ਅਧਿਕਾਰ ਲੈ ਕੇ ਦਿੱਤਾ, ਪੜ੍ਹਨ ਦਾ ਅਧਿਕਾਰ ਲੈ ਕੇ ਦਿੱਤਾ, ਸਾਨੂੰ ਘਰ ਦੇ ਪ੍ਰਾਪਰਟੀ ਬਣਾਉਣ ਦਾ, ਘਰ ਮਕਾਨ ਬਣਾਉਣ ਦਾ ਅਧਿਕਾਰ ਲੈ ਕੇ ਦਿੱਤਾ, ਸਾਨੂੰ ਇਲੈਕਸ਼ਨਾਂ 'ਚ ਖੜ੍ਹਨ ਦਾ ਅਧਿਕਾਰ ਲੈ ਕੇ ਦਿੱਤਾ, ਸਾਨੂੰ ਨੌਕਰੀਆਂ ਲੈਣ ਦਾ ਅਧਿਕਾਰ ਲੈ ਕੇ ਦਿੱਤਾ। ਉਹਨਾਂ ਦੀ ਬਦੌਲਤ ਅੱਜ ਅਸੀਂ ਦਫ਼ਤਰਾਂ 'ਚ ਜਾ ਕੇ ਆਪਣਾ ਦਾਅਵਾ ਕਰਦੇ ਹਾਂ। ਮਨਰੇਗਾ ਜਿਹੜਾ ਅਸੀਂ ਮੰਗਦੇ ਹਾਂ ਦਫ਼ਤਰਾਂ ਦੇ ਵਿੱਚ, ਉਹਨਾਂ ਦੀ ਦੇਣ ਹੈ। ਤਾਂ ਵੇਖੋ, ਉਹਨਾਂ ਨੇ ਉੱਨੀ ਸੌ ਬਵੰਜਾ ਦੇ ਸੰਵਿਧਾਨ ਵਿੱਚ ਲਿਖਿਆ ਸੀ, ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਹੋਣਾ ਚਾਹੀਦਾ। ਤਾਂ ਉਹਨਾਂ ਨੇ ਆਪਣੇ ਲਈ ਬਹੁਤ ਕੁਝ ਕੀਤਾ ਤੇ ਉਹਨਾਂ ਦਾ ਸ਼ੁਰੂ ਤੋਂ ਆਪਾਂ ਨੂੰ ਨਾਅਰਾ ਜਿਹੜਾ ਹੈਗਾ ਬੁਲੰਦ ਕਰਨਾ, ਉਹ ਪੂਰੇ ਜੋਰਾਂ ਸ਼ੋਰਾਂ ਨਾਲ ਚਾਹੀਦਾ, ਕਿਉਂਕਿ ਉਹਨੇ ਸਾਨੂੰ ਕੁਝ ਲੈ ਕੇ ਦਿੱਤਾ। ਔਰਤਾਂ ਦੇ ਹੱਕ ਵਿੱਚ ਬਹੁਤ ਵੱਡਾ ਉਹਨਾਂ ਨੇ ਸੰਵਿਧਾਨ 'ਚ ਲਿਖਿਆ ਕਿ ਜਿਹੜੀ ਔਰਤ ਸ਼ਾਦੀਸ਼ੁਦਾ ਹੋ ਕੇ ਘਰੇ ਆਉਂਦੀ ਆ, ਉਹ ਬਰਾਬਰ ਦੀ ਘਰ ਦੀ ਮਾਲਕ ਆ, ਬੱਚਿਆਂ ਦੀ ਬਰਾਬਰ ਦੀ ਮਾਲਕ ਆ, ਪ੍ਰਾਪਰਟੀ ਦੀ ਬਰਾਬਰ ਦੀ ਮਾਲਕ ਆ, ਇਲੈਕਸ਼ਨਾਂ 'ਚ ਖੜ ਸਕਦੀ ਆ, ਰਾਜਨੀਤਿਕ ਲੋਕਾਂ 'ਚ ਖੜ ਸਕਦੀ ਆ। ਵੇਖੋ, ਪਹਿਲੋਂ ਔਰਤਾਂ ਦਾ ਬਹੁਤ ਬੁਰਾ ਲੇਖਾ ਸੀਗਾ। ਪਹਿਲੋਂ ਔਰਤ ਦਾ ਕੋਈ ਅਧਿਕਾਰ ਨਹੀਂ ਹੈਗਾ ਸੀ, ਜਦੋਂ ਮਰਜ਼ੀ ਕੋਈ ਕੱਢ ਦਿੰਦਾ ਸੀ, ਜਦੋਂ ਮਰਜ਼ੀ ਖਿੱਚ ਕੇ ਅੰਦਰ ਲੈ ਆਉਂਦਾ ਸੀ। ਤਾਂ ਇਸ ਲਈ ਅਸੀਂ ਤੁਹਾਨੂੰ ਉਹਨਾਂ ਦੇ ਸੰਵਿਧਾਨ ਮੁਤਾਬਕ, ਜਿਹੜੀ ਇਹ ਪਾਲਿਸੀ ਮੁਤਾਬਕ ਕੰਮ ਕਰਦੇ ਹਾਂ, ਉਹਨਾਂ ਦੀ ਜਾਣਕਾਰੀ ਦੇਣੀ ਜ਼ਰੂਰੀ ਆ। ਉਹਨਾਂ ਦਾ ਨਾਅਰਾ ਜ਼ਰੂਰੀ ਬਣਦਾ, ਕਿਉਂਕਿ ਉਹਨਾਂ ਨੇ ਸਾਡੇ ਲਈ ਬਹੁਤ ਕੁਝ ਲਿਖਿਆ। ਤਾਂ ਮੈਂ ਫਿਰ ਦੁਬਾਰਾ ਬੇਨਤੀ ਕਰੂੰਗਾ ਕਿ ਨਾਅਰਾ ਪੂਰੇ ਜ਼ੋਰਾਂ ਨਾਲ ਲਾਉਣਾ ਚਾਹੀਦਾ। ਜੈ ਭੀਮ,
ਜੈ ਭੀਮ, ਜੈ ਭਾਰਤ।
ਜੈ ਭਾਰਤ, ਅੱਜ ਪਿੰਡ ਸਨੇਰਾ ਦੇ ਵਿੱਚ ਸਾਡੇ ਬਾਈ ਜਗਜੀਤ ਸਿੰਘ ਜੀ, ਸਾਡੇ ਬਾਬਾ ਜੀ ਜਸਵੰਤ ਸਿੰਘ, ਉਹਨਾਂ ਦੇ ਨਾਲ ਹੋਰ ਵੀ ਮੇਰੇ ਵੀਰ ਖੜੇ ਆ, ਬਲਵਿੰਦਰ ਸਿੰਘ ਜੀ। ਤਾਂ ਮੇਰੀਆਂ ਭੈਣਾਂ ਨੂੰ ਇਹ ਬੇਨਤੀ ਆ ਕਿ ਵੇਖੋ, ਤੁਸੀਂ ਕਾਫੀ ਚਿਰ ਤੋਂ ਮਨਰੇਗਾ ਦੀ ਮੰਗ ਕਰਦੇ ਆਏ।
ਹਾਂਜੀ।
ਜਦੋਂ ਅਸੀਂ ਮਨਰੇਗਾ ਦਾ ਜ਼ੋਰ ਪਾਉਂਦੇ ਸੀ ਯੂਨੀਅਨ ਲੈਵਲ ਤੇ, ਤਾਂ ਉਦੋਂ ਕੀ ਹੁੰਦਾ ਸੀ ਕਿ ਦਫ਼ਤਰ ਦੇ ਅਧਿਕਾਰੀ ਬੜੇ ਬੇਈਮਾਨ ਨੇ, ਰਾਜਨੀਤਿਕ ਲੋਕਾਂ ਨਾਲ ਮਿਲੇ ਹੋਏ ਆ, ਉਹ ਚੱਕ ਕੇ ਉਹਨਾਂ ਲੋਕਾਂ ਨੂੰ ਇੰਸਟਾਲ ਦੇ ਦਿੰਦੇ ਸੀ ਜਿਹੜੇ ਲੋਕ ਨਜਾਇਜ਼ ਹਾਜ਼ਰੀਆਂ ਪਾ ਕੇ ਪੈਸੇ ਆਪਸ ਵਿੱਚ ਵੰਡ ਕੇ ਖਾਂਦੇ ਸੀ। ਉਸ ਦੇ ਸੰਬੰਧ ਵਿੱਚ ਸਾਡੇ ਨਾਲ ਜਗਜੀਤ ਸਿੰਘ ਜੀ ਕਾਫੀ ਰੂਬਰੂ ਹੋਏ, ਜ਼ੋਰ ਪਾਉਂਦੇ ਰਹੇ। ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਫਿਰੋਜ਼ਪੁਰ ਆ ਜਾਓ, ਜਿਹੜੇ ਨਹੀਂ ਸੂਤਰ ਆਉਂਦੇ, ਸਾਡਾ ਲੋਕਪਾਲ ਦੇ ਵਿੱਚ ਕੇਸ ਜਿਹੜਾ ਹੈਗਾ ਉਹ ਲਾਉਣ ਦੀ ਲੋੜ ਪੈਂਦੀ ਹੈ। ਪਹਿਲੋਂ ਤਾਂ ਪੰਦਰਾਂ ਕੁ ਦਿਨ ਘਰੇ ਬੈਠਾ ਹੀ ਰੋਸਾ ਕਰੀ ਗਿਆ, ਅਸੀਂ ਤੁਹਾਡੇ ਨਾਲ ਜੁੜੇ ਆ, ਕੰਮ ਨਹੀਂ ਮਿਲਦਾ। ਮੈਂ ਕਿਹਾ ਜਿਵੇਂ ਤੈਨੂੰ ਮੈਂ ਕਿਹਾ ਇੱਕ ਵਾਰੀ ਕਰ, ਤੂੰ ਮੇਰੇ ਕਹਿਣ ਤੇ ਕਰ। ਗਿਆ, ਟੁੱਟੇ ਜਿਹੇ ਦਿਲ ਨਾਲ ਮੈਟਰ ਬਣਾਇਆ।
ਤਰੀਕ ਪੈ ਗਈ। ਅਗਲੀ ਤਰੀਕ ਤੇ ਜਦੋਂ ਪੇਸ਼ ਹੋਏ ਤਾਂ ਉੱਥੇ ਮੈਡਮ ਜਿਹੜੀ ਹੈਗੀ ਸੀ ਜੀਆਰਐਸ ਤੁਹਾਡੀ, ਉਹ ਲਿਖ ਕੇ ਦੇ ਕੇ ਆਈ ਆ, ਮੈਂ ਕੰਮ ਕਢਾਉਣਾ। ਕੰਮ ਦੇ ਦਿੱਤਾ, ਲੇਕਿਨ ਕੰਮ ਜਿਹੜਾ ਲਿਖਣ ਦੇ ਅਨੁਸਾਰ ਆਪਣੀ ਖਾਨਾ ਪੂਰਤੀ ਉਹਨੇ ਪੂਰੀ ਕਰ ਲਈ। ਛੋਟੇ ਵੀ ਰਹਿ ਨੂੰ ਕਰਿਓ ਜੀ, ਖਾਨਾ ਪੂਰਤੀ ਪੂਰੀ ਕਰ ਲਈ ਆ, ਲੇਕਿਨ ਫਿਰ ਕਿੱਡੀਆਂ ਵੱਡੀਆਂ ਗਲਤੀਆਂ ਹੈ ਕਿ ਇੱਥੇ ਪਹਿਲੇ ਨੰਬਰ ਤੇ ਇੱਕ ਤੇ ਦੋ ਦੇ ਵਿੱਚ ਲੇਡੀਜ਼ ਦਾ ਨਾਮ ਆਉਂਦਾ ਸੀਗਾ, ਇੱਥੇ ਬਾਰ-ਬਾਰ ਸਰਜੀਤ ਸਿੰਘ ਲਿਖਿਆ ਗਿਆ, ਇੱਥੇ ਵੀ ਗਲਤੀ ਹੈ। ਦੂਸਰੇ ਨੰਬਰ ਤੇ ਭੋਲਾ ਪੰਛੀ ਕਹਿੰਦਾ ਜੀ ਮੇਰੀ ਗੱਲ ਹੋਈ ਹੈ ਜੀ, ਮਸਟੋਲ ਪਿੰਡ ਦਾ ਨਿਕਲਿਆ, ਜਿੱਥੇ ਮਰਜ਼ੀ ਕੰਮ ਨਿਕਲ ਜਾਏ। ਇੱਥੇ ਆਪਾਂ ਇਹਨਾਂ ਨੂੰ ਕਹਾਂਗੇ ਕਿ ਐਵੇਂ ਨਹੀਂ ਹੁੰਦਾ, ਕੰਮ ਜਿੱਥੋਂ ਪਾਸ ਹੋਇਆ ਹੁੰਦਾ ਉੱਥੇ ਸਾਨੂੰ ਪੈਸੇ ਮਿਲਦੇ ਆ। ਇਹ ਠੀਕ ਆ ਕਿ ਪੰਚਾਇਤਾਂ ਰਾਜਨੀਤਿਕ ਲੋਕ ਆਪਦੀ ਮਰਜ਼ੀ ਨਾਲ ਜਿੱਥੇ ਮਰਜ਼ੀ ਬੰਦੇ ਲਾ ਸਕਦੇ ਆ, ਲੇਕਿਨ ਸਾਡੀ ਮਰਜ਼ੀ ਤਾਂ ਨਹੀਂ ਚੱਲਦੀ ਕਿ ਹਾਲੇ ਅਸੀਂ ਤੇ ਸਾਡੇ ਜਿਹੜੇ ਹੱਕ ਨੇ ਉਹਨਾਂ ਲੋਕਾਂ ਦੀ ਗੁਲਾਮੀ 'ਚ ਆ। ਇਹਨਾਂ ਨੇ ਕਿਹਾ ਜੀ ਪਿੰਡ ਦਾ ਕੰਮ ਹੋਣ ਵਾਲਾ, ਜ਼ਬਾਨੀ ਕਲਾਮੀ ਮੈਡਮ ਨੇ ਕਹਿਤਾ ਕਿ ਕੰਮ ਉੱਥੇ ਲਾ ਦਿਆ ਜੇ, ਪਿੰਡ ਦਾ ਕੰਮ ਕਰ ਦਿਓ, ਕੋਈ ਨਹੀਂ ਜਿੱਥੇ ਵੀ ਕੰਮ ਹੋਵੇ ਪਿੰਡ ਦਾ ਕੰਮ ਕਰ ਸਕਦੇ ਹੋ। ਪਰ ਅੱਜ ਜਦੋਂ ਮਸਟੋਲ ਦਾ ਪਤਾ ਲੱਗਿਆ ਤੇ ਅੱਜ ਉਹਨਾਂ ਨੇ ਕਿਹਾ ਜਿੱਥੋਂ ਦਾ ਮਸਟੋਲ ਹੈਗਾ ਉੱਥੋਂ ਦਾ ਹੀ ਕੰਮ ਚੱਲੇਗਾ। ਉਸ ਦੇ ਲਈ ਤੁਹਾਡਾ ਅੱਜ ਦਾ ਦਿਨ ਜਿਹੜਾ ਹੈਗਾ ਉਹ ਖਤਮ ਹੋਇਆ, ਕੱਲ੍ਹ ਨੂੰ ਟਾਈਮ ਨਾਲ ਤੁਸੀਂ ਕੰਮ ਤੇ ਜਾਣਾ। ਹੁਣ ਮੈਂ ਦੱਸਾਂਗਾ ਕਿ ਮਨਰੇਗਾ ਸ਼ੁਰੂ ਕਿੱਥੋਂ ਹੋਈ ਆ। ਉੱਨੀ ਸੌ ਬਵੰਜਾ ਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਸੰਵਿਧਾਨ 'ਚ ਲਿਖਿਆ ਸੀ ਰੋਜੀ ਰੋਟੀ ਕੱਪੜਾ ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਮਿਲਣਾ ਚਾਹੀਦਾ ਹੈ। ਉਸ ਕਾਨੂੰਨ ਨੂੰ ਸੋਧ ਕੀਤਾ ਦੋ ਹਜ਼ਾਰ ਪੰਜ 'ਚ ਸਰਕਾਰ ਨੇ, ਜਿਹਦੇ 'ਚ ਲਿਖਿਆ ਰੋਜ਼ਗਾਰ ਗਰੰਟੀ ਯੋਜਨਾ ਐਕਟ ਦੋ ਹਜ਼ਾਰ ਪੰਜ ਦਾ ਕਾਨੂੰਨ ਬਣ ਗਿਆ। ਤੁਹਾਡਾ ਗਰੰਟੀ ਨਾਲ ਕਾਨੂੰਨ ਬਣਿਆ ਦੋ ਹਜ਼ਾਰ ਪੰਜ ਦੇ ਵਿੱਚ। ਹਰ ਘਰ ਹਰ ਸਾਲ ਪੱਚੀ ਤੋਂ ਲੈ ਕੇ ਤੀਹ ਹਜ਼ਾਰ ਰੁਪਈਆ ਤੁਹਾਡਾ ਸਰਕਾਰੀ ਪੈਸਾ ਆਉਂਦਾ, ਜਿਹਦੇ ਨਾਲ ਲਿਖਿਆ ਹਰ ਘਰ ਹਰ ਸਾਲ ਸੌ ਦਿਨ ਦਾ ਕੰਮ ਗਰੰਟੀ ਨਾਲ ਦੇਣਾ, ਘੱਟੋ ਘੱਟ ਘੱਟੋ ਘੱਟ ਜ਼ਿਆਦਾ ਲੈ ਸਕਦੇ ਲੇਕਿਨ ਘੱਟੋ ਘੱਟ ਦੇਣਾ ਗਰੰਟੀ ਨਾਲ। ਜੇ ਤੁਹਾਡਾ ਸੌ ਦਿਨ ਦਾ ਕੰਮ ਮਿਲਦਾ ਤੇ ਪੱਚੀ ਤੋਂ ਲੈ ਕੇ ਤੀਹ ਹਜ਼ਾਰ ਰੁਪਈਆ ਤੁਹਾਡੇ ਹਰ ਘਰ ਦਾ ਹਰ ਸਾਲ ਬਣਨਾ ਸੀ। ਤੇ ਆਪਾਂ ਦੋ ਹਜ਼ਾਰ ਪੰਜ ਤੋਂ ਗਿਣਤੀ ਕਰੀਏ ਦੋ ਹਜ਼ਾਰ ਪੱਚੀ ਤੱਕ ਵੀਹ ਸਾਲ ਬਣਦੇ ਆ, ਲੇਕਿਨ ਦੋ ਕੁ ਮਹੀਨੇ ਘੱਟ ਆ, ਆਪਾਂ ਉੱਨੀ ਸਾਲਾਂ ਦਾ ਵੀ ਜੋੜ ਲਾਈਏ ਤਾਂ ਤੁਹਾਡਾ ਪੰਜ ਲੱਖ ਸੱਤਰ ਹਜ਼ਾਰ ਰੁਪਈਆ ਇੱਕ ਘਰ ਦਾ ਪੈਸਾ ਬਣਦਾ ਸੀ, ਸਰਕਾਰੀ ਪੈਸਾ। ਲੇਕਿਨ ਸਰਕਾਰ ਨੇ ਜ਼ਿੰਮੇਵਾਰੀ ਕਿਹਦੀ ਲਾਈ ਸੀ? ਜਿਹੜੇ ਸਿਆਸੀ ਲੋਕ ਹੱਥ ਜੋੜ ਕੇ ਨੀਵੇਂ ਹੋ ਕੇ ਆਉਂਦੇ ਆ ਵੋਟ ਮੰਗਣ, ਉਹਨਾਂ ਦੀ ਜ਼ਿੰਮੇਵਾਰੀ ਕੀ ਆ ਕਿ ਉਹ ਨੀਵੇਂ ਹੋ ਕੇ ਆਏ, ਪਬਲਿਕ ਨੇ ਦਇਆ ਕੀਤੀ, ਉਹਨਾਂ ਨੂੰ ਵੋਟ ਪਾਈ। ਉਹਨਾਂ ਦੀ ਜ਼ਿੰਮੇਵਾਰੀ ਕੀ ਆ? ਰੁਜ਼ਗਾਰ ਲਾਗੂ ਕਰਨਾ, ਵਿਕਾਸ ਲਾਗੂ ਕਰਨਾ, ਸੰਵਿਧਾਨ ਲਾਗੂ ਕਰਨਾ ਤੇ ਇਨਸਾਫ ਲਾਗੂ ਕਰਨਾ। ਤੇ ਇਹ ਜਿਹੜੀ ਜ਼ਿੰਮੇਵਾਰੀ ਛੱਡ ਕੇ ਉਹ ਲੋਕ ਲੁੱਟਣਾ ਸ਼ੁਰੂ ਕਰ ਦਿੱਤੇ ਆ। ਪਿੰਡ ਸਨੇਰਾ ਦੇ ਵਿੱਚ ਮਸਟੋਲ ਬਾਰ-ਬਾਰ ਆ ਰਿਹਾ, ਜਿਹਦੇ ਤੇ ਚਿੱਟੇ ਮਸਟੋਲ ਆ ਰਿਹਾ, ਫੋਟੋ ਕੋਈ ਨਹੀਂ ਆ ਰਹੀ।
ਫੋਟੋ ਕੋਈ ਨਹੀਂ ਆ ਰਹੀ। ਬੰਦਿਆਂ ਦੇ ਨਾਮ ਜਦੋਂ ਜੀਓ ਟੈਗ ਤੇ ਜਾ ਕੇ ਖੜਦਾ ਮੋਬਾਈਲ ਵਾਲਾ ਐਪ, ਉਸ ਜਿਹਨੂੰ ਐਪ ਮਿਲਿਆ ਹੁੰਦਾ, ਉਹ ਤੋਂ ਜਦੋਂ ਖੜਦਾ ਨਾ ਭਰਦਾ ਤੇ ਨਾਲ ਦੀ ਨਾਲ ਉਹ ਕੈਮਰੇ ਤੇ ਉਂਗਲੀ ਵੀ ਰੱਖ ਸਕਦਾ, ਉਹ ਗੱਤਾ ਵੀ ਰੱਖ ਸਕਦਾ, ਕਾਗਜ਼ ਵੀ ਰੱਖ ਸਕਦਾ, ਕੱਪੜਾ ਵੀ ਰੱਖ ਸਕਦਾ। ਉਹ ਜਦੋਂ ਡਨ ਕਰਦਾ ਤੇ ਬੰਦਿਆਂ ਦੀ ਫੋਟੋ ਨਹੀਂ ਆਉਂਦੀ, ਹਾਜ਼ਰੀ ਜਿਹੜੀ ਹੈਗੀ ਉਹ ਚੜ੍ਹ ਜਾਂਦੀ। ਇਹ ਤੁਹਾਡੇ ਸਨੇਰਾਂ ਦੇ ਪਿੰਡ ਦੇ ਮਸਟੋਲ ਅਸੀਂ ਚੱਕਿਆ, ਇਹੋ ਜਿਹੇ ਹਾਲਾਤ ਪਏ ਆ। ਇਹ ਨਰੇਗਾ ਤੁਹਾਡੀ ਆ, ਤੁਸੀਂ ਮਾਲਕ ਹੋ ਨਰੇਗਾ ਦੇ, ਤੁਸੀਂ ਰਾਖੀ ਰੱਖਣੀ ਆ। ਚੋਰ ਖਾਈ ਜਾਂਦੇ ਆ, ਉਹਨਾਂ ਚੋਰਾਂ ਨੂੰ ਆਪਾਂ ਹੁਣ ਮੂੰਹ ਤੋੜ ਜਵਾਬ ਦੇਣਾ ਕਿ ਅਸੀਂ ਭਾਈ ਸਾਹਿਬ ਜੀ ਆਪਦੀ ਨਰੇਗਾ ਬਚਾਉਣੀ ਆ। ਉਹਦੇ ਲਈ ਕੁਛ ਬੰਦਿਆਂ ਦੇ ਨਾਮ ਜਿਹੜੇ ਹੈਗੇ ਆ, ਉਹ ਇੱਥੇ ਪੁੱਛਿਆ, ਉਹ ਕਹਿੰਦੇ ਵੀ ਅਸੀਂ ਤਾਂ ਪ੍ਰੂਫ ਹੀ ਨਹੀਂ ਦਿੱਤੇ, ਸਾਡੇ ਨਾਮ ਕਿਵੇਂ ਆਈ ਜਾਂਦੇ ਨੇ। ਹੁਣ ਮੈਡਮ ਨਾਲ ਗੱਲ ਹੋਈ ਆ ਫੋਨ 'ਚ, ਉੱਥੇ ਕਹੀ ਜਾਂਦੀ ਹੈ ਜੀ ਉੱਥੇ ਨਾਮ ਸ਼ੋਅ ਹੁੰਦੇ, ਵੀ ਅਸੀਂ ਪ੍ਰੂਫ ਹੀ ਨਹੀਂ ਦਿੱਤੇ, ਉਹ ਕਿਵੇਂ ਸ਼ੋਅ ਹੁੰਦੇ? ਉਹ ਕਹਿੰਦੀ ਮੈਨੂੰ ਪਤਾ ਹੀ ਨਹੀਂ ਹੈ ਕੌਣ ਕਰਦਾ, ਦਫ਼ਤਰ ਨਾਲ ਮਿਲ ਕੇ ਚੋਰ ਕਰਦੇ ਆ। ਤਾਂ ਇਹਦੀ ਬਚਾਉਣ ਲਈ ਤੁਹਾਨੂੰ ਵੱਡੀ ਜ਼ਿੰਮੇਵਾਰੀ ਆ, ਅੱਗੇ ਤੋਂ ਧਿਆਨ ਰੱਖਣਾ, ਕਿਸੇ ਨੂੰ ਐਵੇਂ ਪ੍ਰੂਫ ਨਹੀਂ ਦੇਣੇ। ਜੇ ਕੋਈ ਲੈ ਕੇ ਗਿਆ ਉਹਦੇ ਤੇ ਆਪਾਂ ਐਕਸ਼ਨ ਲਵਾਂਗੇ। ਹੁਣ ਸਾਡੇ 'ਚ ਬਾਬਾ ਜਸਵੰਤ ਸਿੰਘ ਜੀ ਖੜੇ ਆ ਪਿੰਡ ਸਨੇਰ ਤੋਂ। ਬਾਬਾ ਜੀ, ਤੁਸੀਂ ਕੋਈ ਦੋ ਮਿੰਟ ਵਿਚਾਰ ਕਰਨੀ ਦਾ ਕਰ।
ਸਾਥੀਓ, ਸਰਦਾਰ ਬੱਗਾ ਸਿੰਘ ਜੀ ਫਿਰੋਜ਼ਪੁਰ, ਜ਼ਿਲ੍ਹਾ ਫਿਰੋਜ਼ਪੁਰ ਨਰੇਗਾ ਯੂਨੀਅਨ ਦੇ ਪ੍ਰਧਾਨ ਅੱਜ ਸਾਡੇ ਪਿੰਡ ਸਨੇਰ ਵਿੱਚ ਪਹੁੰਚੇ ਆ। ਸਮੁੱਚੇ ਨਗਰ ਵੱਲੋਂ, ਸਮੁੱਚੇ ਐਸਸੀ ਭਾਈਚਾਰੇ ਵੱਲੋਂ ਇਹਨਾਂ ਨੂੰ ਜੀਓ ਆਇਆਂ ਆਖਦੇ ਆ। ਜੋ ਵੀ ਮਜ਼ਦੂਰਾਂ ਦੇ ਰੁਕੇ ਕੰਮ ਸੀਗੇ ਨਰੇਗਾ ਦੇ, ਉਹ ਅੱਜ ਚਾਲੂ ਕਰਵਾਉਣ ਵਾਸਤੇ ਪਿੰਡ ਸਨੇਰ ਵਿੱਚ ਪਹੁੰਚਦੇ ਪਹੁੰਚੇ ਆ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਦੋਂ ਜਦੋਂ ਵੀ ਇਹਨਾਂ ਦੇ ਕੋਲ ਜਾਈਦਾ ਜਾਂ ਕੋਈ ਸਾਨੂੰ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਆਉਂਦੀ ਹੈ, ਤਾਂ ਇਹ ਸਾਡੀ ਜਿਹੜੀ ਆ ਗੱਲਬਾਤ ਸੁਣਦੇ ਆ ਅਤੇ ਸਾਡੇ ਜਿਹੜੇ ਮਸਲੇ ਵੀ ਹੱਲ ਕਰਾਉਂਦੇ ਆ। ਇਹ ਮਜ਼ਦੂਰਾਂ ਦੇ ਹੱਕਾਂ ਦੇ ਲਈ ਜਸਟਿਸ ਭੀਮ ਰਾਓ ਅੰਬੇਦਕਰ ਜੀ ਦੇ ਸਿਪਾਹੀ ਆ। ਸਾਰਿਆਂ ਨੂੰ ਰਲ ਮਿਲ ਕੇ ਆਪਾਂ ਨੂੰ ਸਮੁੱਚੇ ਨਗਰ ਨੂੰ, ਸਮੁੱਚੇ ਫਿਰੋਜ਼ਪੁਰ ਇਲਾਕੇ ਨੂੰ, ਸਮੁੱਚਾ ਹੀ ਜਿਹੜੀਆਂ ਮਜ਼ਦੂਰ ਯੂਨੀਅਨ ਆ ਉਹਨਾਂ ਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ ਅਤੇ ਇਸ ਨਰੇਗਾ ਜਿਹੜਾ ਐਕਟ ਆ ਪੰਜਾਬ ਪੱਧਰ 'ਤੇ ਜਿਹੜਾ ਸਹੀ ਤਰੀਕੇ ਦੇ ਨਾਲ ਲਾਗੂ ਕਰਵਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ ਸਰਦਾਰ ਜੀ, ਤੁਸੀਂ ਛੱਡੋ ਹੁਕਮ।
ਅੱਜ ਦਾ ਜਿਹੜਾ ਵਿਸ਼ਾ ਜੀ, ਜੇ ਸਾਡੇ ਇੰਨੇ ਲੇਬਰ ਆ ਇਹ ਉਲਝਣ 'ਚ ਪਈ ਆ ਅਤੇ ਇਹ ਇਹ ਮੁਲਾਜ਼ਮਾਂ ਦਾ ਕਰਕੇ ਪਈ ਆ ਬਾਬਾ ਜੀ।
ਅਤੇ ਪਹਿਲਾਂ ਤਾਂ ਸਾਨੂੰ ਉੱਥੇ ਦਫ਼ਤਰ ਦੇ ਵਿੱਚ ਅਠਾਈ ਤਰੀਕ ਨੂੰ ਇਹ ਲਾਰਾ ਲਾਇਆ ਗਿਆ, ਕਿਉਂਕਿ ਸਾ ਸਾਨੂੰ ਜਿਵੇਂ ਉਹਨਾਂ ਦੇ ਮੁਲਾਜ਼ਮ ਆਗੂ ਹੁੰਦਾ, ਉਹਨਾਂ ਦੇ ਦੱਸਣ ਦੇ ਕਾਰਨ ਹੀ ਆ, ਸਾਨੂੰ ਆਂਹਦੇ ਵੀ ਪਿੰਡੋਂ ਤੁਹਾਡਾ ਕੰਮ ਸ਼ੁਰੂ ਹੋਊਗਾ। ਇਹ ਕਿਹਾ ਠੀਕ ਆ ਜੀ, ਪਿੰਡੋਂ ਆਂਹਦੇ ਪਿੰਡ ਆਪਦਾ ਸਾਢੇ ਅੱਠ ਵਜੇ ਲੇਬਰ ਲਾ ਕੇ ਲੇਬਰ ਨੂੰ ਲੈ ਗਏ ਅਸੀਂ। ਲੇਬਰ ਹੁਣ ਕੰਮ 'ਤੇ ਲੱਗੀ ਪਈ ਆ। ਉਦੋਂ ਬਾਅਦ 'ਚ ਫੇਰ ਫੋਨ ਲਾ ਤਾ, ਅਖੇ ਤੁਸੀਂ ਪਹੁੰਚੇ ਨਹੀਂ। ਅਸੀਂ ਕਿਹਾ ਕਿੱਥੇ ਪਹੁੰਚਣਾ ਜੀ? ਅਖੇ ਤੁਸੀਂ ਤਾਂ ਉੱਥੇ ਪੰਚਾਇਤ ਵਾਲੀ ਪੈਲੀ 'ਚ ਜਾਣਾ ਸੀ। ਅਸੀਂ ਕਿਹਾ ਜੀ ਤੁਸੀਂ ਪਹਿਲਾਂ ਤਾਂ ਦੱਸਿਆ ਵੀ ਤੁਸੀਂ ਪਿੰਡੋਂ ਕੰਮ ਸ਼ੁਰੂ ਕਰਨਾ। ਹੁਣ ਅਸੀਂ ਉਹਨਾਂ ਦੇ ਦੱਸਣ 'ਤੇ ਪਿੰਡੋਂ ਸ਼ੁਰੂ ਕੀਤਾ ਅਤੇ ਹੁਣ ਫੋਨ ਕਰਤਾ ਵੀ ਤੁਸੀਂ ਇੱਥੇ ਨਹੀਂ ਸੀ ਲੱਗਣਾ, ਉੱਥੇ ਲੱਗਣਾ ਜੀ। ਸਾਨੂੰ ਉਲਝਾ ਦੇ ਵਿੱਚ ਜਾਣ ਕੇ ਪਾ ਰਹੇ ਆ, ਜਿਵੇਂ ਕਿ ਸਰਕਾਰਾਂ ਪਾਉਂਦੀਆਂ ਆਮ ਉਲਝਾ ਦੇ ਵਿੱਚ, ਅਤੇ ਇਵੇਂ ਸਾਨੂੰ ਇਹ ਉਲਝਾ 'ਚ ਪਾ ਰਹੇ ਆ ਜੀ। ਇੰਨਾ ਕਹਿੰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ।